ਆ ਲਾ ਵੀ ਲੀੜੇ ਕੇ ਤੇ ਜੋੜ ਕੇ ਤੇ ਰੱਖ ਦੇਵੀਂ, ਮੌਸਮ ਹੁਣ ਬਦਲ ਗਿਆ ਆ।
ਠੀਕ ਆ ਅੰਮੀ ਜੀ।
ਆਹੋ, ਤੇ ਅਸੀਂ ਨਾ ਦਵਾਈ ਲੈ ਆਈਏ। ਚੱਲ ਆ ਗੁਰਪ੍ਰੀਤ, ਆਪਾਂ ਦਵਾਈ ਲੈ ਆਈਏ। ਚੱਲ ਆ ਜਾ ਫਿਰ।
ਲੱਗਦਾ ਮਾਂ ਪੁੱਤ ਕਿਤੇ ਗਏ ਵਾ। ਏਦਾਂ ਕਰਾਂ, ਘਰੋਂ ਇੱਕ ਵਾਰੀ ਗੇੜਾ ਲਾ ਕੇ ਆਵਾਂ ਇਹਨਾਂ ਦੇ।
ਬੂਹਾ ਤੇ ਖੁੱਲ੍ਹਾ ਹੀ ਛੱਡ ਗਈਆਂ ਵਾ, ਚੱਲ ਕੀ ਖੜਕਾਉਣਾ ਵਾ, ਲੰਘ ਜਾਂਦੀ ਏਦਾਂ ਹੀ। ਸੋਨੀਆ, ਸੋਨੀਆ।
ਹਾਂਜੀ ਆਂਟੀ ਜੀ, ਆ ਜਾਓ।
ਹਾਏ ਹਾਏ, ਨੀ ਆਪ ਮਾਂ ਪੁੱਤ ਚਲ ਗਏ ਆ ਤੇ ਵਿਚਾਰੀ ਜੋਗ ਵੇਖ ਕਿੰਨੇ ਕੱਪੜੇ ਧੋਣੇ ਪਾ ਗਈ ਓ, ਸੁੱਟ ਗਈ ਇੱਥੇ ਵੀ ਧੋਂਦੀ ਰਹੂਗੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਕਿੱਦਾਂ ਪੁੱਤ, ਠੀਕ ਆ?
ਹਾਂਜੀ ਠੀਕ ਆ, ਆ ਜਾਓ, ਬਹਿ ਜਾਓ।
ਅੱਜ ਆਪੇ ਡਈ ਕੰਮ ਕਰਨ, ਕੰਮ ਵਾਲੀ ਨਹੀਂ ਆਈ ਰੀਟਾ?
ਨਹੀਂ ਆਂਟੀ ਜੀ, ਅੱਜ ਨਹੀਂ ਆਈ।
ਕਿਉਂ ਕਿਉਂ ਆਈ ਕਿਉਂ ਨਾ?
ਪਤਾ ਨਹੀਂ, ਕਹਿੰਦੇ ਸ਼ਾਇਦ ਕਿਤੇ ਉਹਨਾਂ ਨੇ ਜਾਣਾ ਸੀ।
ਨੀ ਵਾਂਢੇ ਉਹਨੇ ਕਿੱਥੇ ਜਾਣਾ ਵਾ, ਛੁੱਟੀਆਂ ਕਰ ਲੈਂਦੀਆਂ, ਦੋ ਦਿਨ ਕੰਮ ਕਰਦੀਆਂ ਤੇ ਤੀਜੇ ਦਿਨ ਛੁੱਟੀਆਂ ਕਰ ਲੈਂਦੀਆਂ। ਵਾਂਢੇ ਨੀ ਤੈਨੂੰ ਮਾਰਦੀਆਂ ਬਹਾਨੇ।
ਪਤਾ ਨਹੀਂ ਆਂਟੀ ਜੀ, ਮੰਮੀ ਕਹਿੰਦੇ ਸ਼ਾਇਦ ਉਹਨਾਂ ਨੇ ਕਿਤੇ ਜਾਣਾ ਵਾ, ਇਸ ਕਰਕੇ ਅੱਜ ਆਈ ਨਹੀਂ।
ਅੱਛਾ, ਤੇ ਕਿੱਥੇ ਗਈ ਭੈਣ ਜੀ ਆਪ?
ਮੰਮੀ ਜੀ ਹੁਣੇ ਗਏ ਨੇ ਇਹਨਾਂ ਨਾਲ।
ਅੱਛਾ ਸੱਚ ਕੁੜੇ, ਜਾਂਦੇ ਤੇ ਮੈਂ ਵੇਖਿਆ ਹੀ, ਮੈਨੂੰ ਚੇਤਾ ਗਿਆ, ਕਿੱਥੇ ਗਏ ਕੁੜੇ ਉਹ?
ਉਹ ਦਵਾਈ ਲੈਣ ਗਏ ਜੀ ਆਪਣੀ।
ਅੱਛਾ, ਤੇ ਉਹ ਇੰਨੇ ਕੱਪੜੇ ਤੂੰ ਧੋਤੇ ਆ?
ਹਾਂਜੀ ਆਂਟੀ।
ਹਾਏ ਨੀ, ਇੰਨੇ ਕੁ ਭਾਰੇ ਕੰਮ ਨਹੀਂ ਕਰੀਦੇ, ਡਾਕਟਰ ਰੈਸਟ ਦੱਸਦੇ ਆ, ਤੇ ਤੈਨੂੰ ਡਾਕਟਰ ਨੇ ਰੈਸਟ ਨਹੀਂ ਦੱਸੀ?
ਹਾਂਜੀ ਆਂਟੀ, ਉਹ ਤੇ ਕਿਹਾ ਸੀ।
ਹਾਂ ਕੁੜੇ, ਤਾਂ ਇੰਨੇ ਕੱਪੜੇ ਤੂੰ ਧੋਤੇ ਆ?
ਹਾਂਜੀ ਆਂਟੀ, ਮੰਮੀ ਦੇ ਕੇ ਗਏ ਖੁਦ ਹੀ ਕੱਪੜੇ।
ਲੈ ਮੰਮੀ ਵਾਲੀ ਸੁਣ ਲਾ ਗੱਲ, ਜੇ ਕੱਲ ਨੂੰ ਕੁਛ ਨਾ ਹੋਇਆ ਨਾ ਤੇ ਮ- ਇਹਦੇ ਵਰਗੀ ਨੇ ਤੈਨੂੰ ਮਿਹਣੇ ਮਾਰਨੇ ਮੁੜ ਕੇ।
ਕੀ ਕਰਾਂ ਆਂਟੀ ਜੀ, ਮਿਹਣੇ ਕੀ ਮਾਰਨੇ ਮੰਮੀ ਨੇ। ਮੰਮੀ ਤਾਂ ਹੁਣ ਹੀ ਮੈਨੂੰ ਦਾਅਵੇ ਨਾਲ ਕਹਿੰਦੇ ਆ, ਮੈਨੂੰ ਬਸ ਘਰ ਦਾ ਵਾਰਿਸ ਚਾਹੀਦਾ। ਮੈਂ ਕੀ ਕਰਾਂ, ਤੁਹਾਡੇ ਸਾਹਮਣੇ ਮੈਡੀਸਨ ਖਾਣ ਤੇ ਦਈ ਆ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਤੇ ਪਰ
ਤੇ ਤੂੰ ਕੰਮ ਫੇਰ ਨਾ ਭਾਰਾ ਕਰ, ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਫਿਰ ਤੇਰੇ ਤੇ ਹੀ ਇਲਜ਼ਾਮ ਆਉਣਾ।
ਮੈਂ ਤਾਂ ਮੰਮੀ ਜੀ ਨੂੰ ਕਿਹਾ ਸੀ ਕਿ ਮੈਂ ਕੰਮ ਕਿੱਦਾਂ ਕਰਾਂ, ਡਾਕਟਰ ਨੇ ਇੱਦਾਂ ਕਿਹਾ ਵਾ, ਪਰ ਕਹਿੰਦੇ ਕੋਈ ਗੱਲ ਨਹੀਂ, ਪਿੱਛੇ ਵੀ ਤੇ ਕੀਤਾ ਹੀ ਆ, ਫਿਰ ਇਸ ਕਰਕੇ ਮੈਂ ਕਰਦੀ ਪਈ ਆ।
ਪਿੱਛੇ ਦੀ ਗੱਲ ਵੇਖ ਕੁੜੇ ਹੋਰ ਹੀ, ਹੁਣ ਤੂੰ ਵਿਆਹੀ ਵਰੀ ਆ, ਇਹਨਾਂ ਨੂੰ ਕੱਲ ਨੂੰ ਵਾਰਸ ਨਹੀਂ ਚਾਹੀਦਾ? ਇੰਨਾ ਕੰਮ ਨਾ ਕਰ, ਰੈਸਟ ਕਰ ਲਾ, ਜਦੋਂ ਆਊਗੀ ਉਦੋਂ ਕਰ ਲਈ ਥੋੜਾ। ਨਾਲੇ ਰੀਟਾ ਤੇ ਮੈਂ ਘਰ ਵੇਖੀ ਆ, ਸਵੇਰੇ ਸਬਜ਼ੀ ਲੈਣ ਗਈ ਨੇ ਤੇ ਉਹਨੇ ਕਿੱਦਾਂ ਛੁੱਟੀ ਕਰ ਲਈ?
ਪਤਾ ਨਹੀਂ ਆਂਟੀ ਜੀ, ਕਹਿੰਦੀ ਮੈਂ ਕਿਤੇ ਜਾਣਾ ਵਾ।
ਨਹੀਂ ਜਦੋਂ ਉਹਨਾਂ ਨੂੰ ਇਹੋ ਗੱਲ ਵੀ ਤਨਖਾਹ ਮਿਲ ਗਈ ਉਹਨੂੰ ਤੇ ਉਹਦੇ ਦਿਲ 'ਚ ਇੱਕ ਦੋ ਛੁੱਟੀਆਂ ਮੈਂ ਕਰ ਲਾਂ, ਤੇ ਜਾਂ ਕਿਤੇ ਤੇਰੀ ਸੱਸ ਨੇ ਤੇ ਨਹੀਂ ਕਿਤੇ ਕਰਾਤੀ?
ਨਹੀਂ ਨਹੀਂ ਆਂਟੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ।
ਨਹੀਂ, ਤੂੰ ਭੋਲੀ ਹੀ ਰਹਿਣਾ ਵਾ, ਤੈਨੂੰ ਨਹੀਂ ਪਤਾ ਲੱਗਦਾ। ਬੜੀ ਚਲਾਕ ਵਾ ਤੇਰੀ ਸੱਸ, ਮੈਨੂੰ ਪਤਾ ਵਾ ਇਹਦਾ।
ਨਹੀਂ ਨਹੀਂ ਆਂਟੀ ਜੀ, ਇਦਾਂ ਦੀ ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਤੂੰ ਬਹਿ, ਗੱਲਾਂ ਆਉਂਦੀ ਆ ਨਾ ਫਿਰ ਕਰ ਚਾਹ ਪੀਨੇ, ਬਹਿ ਜਾ, ਗੱਲਾਂ ਮਾਰਦੇ ਆ ਆਪਾਂ ਫਿਰ।
ਨਹੀਂ, ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਵਾਂ।
ਨਹੀਂ, ਕੋਈ ਨਹੀਂ, ਬਹਿ ਜਾ ਤੂੰ, ਗੱਲਾਂ ਮਾਰਦੇ ਆ, ਆਉਂਦੀ ਫਿਰ ਪੀਨੇ ਆ ਚਾਹ।
ਹਾਏ, ਆਂਟੀ ਜੀ ਮੈਨੂੰ ਭਾਈ ਜਾਂਦੇ ਆ, ਕਿਤੇ ਮੰਮੀ ਜੀ ਉੱਤੋਂ ਨਾ ਆ ਜੇ। ਜੇ ਮੰਮੀ ਜੀ ਨੇ ਵੇਖ ਲਿਆ ਤੇ ਮੈਨੂੰ ਤਾਂ ਗੁੱਸੇ ਹੀ ਬੜਾ ਹੋਣਾ ਵਾ। ਉਹ ਤੇ ਕਹਿੰਦੇ ਸੀ ਵੀ ਆਂਟੀ ਲਾਗੇ ਨਹੀਂ ਬਹਿਣਾ। ਹਾਏ, ਕਿਤੇ ਮੰਮੀ ਨਾ ਆ ਜੇ।
ਹਾਏ ਕੁੜੇ, ਕਿਹੜੀ ਸੋਚੇ ਪੈ ਗਈ ਆ?
ਕੁਛ ਨਹੀਂ ਆਂਟੀ ਜੀ, ਉੱਦਾਂ ਹੀ।
ਤੇ ਪੇਕੇ ਨਹੀਂ ਗਈ?
ਮੰਮੀ ਕਹਿੰਦੇ ਅਜੇ ਨਹੀਂ ਜਾਣਾ।
ਤੇ ਕਿਉਂ, ਅੱਜ ਕੱਲ੍ਹ ਦੀਆਂ ਕੁੜੀਆਂ ਤੇ ਦੂਜੇ ਦਿਨ ਹੀ ਤੁਰ ਪੈਂਦੀਆਂ ਪੇਕੇ, ਤੇ ਤੂੰ ਧੰਨ ਵਾ ਜਿਹੜੀ ਗਈ ਨਹੀਂ।
ਮੈਂ ਕਿਹਾ ਸੀ ਮੰਮੀ ਜੀ ਨੂੰ, ਕਹਿੰਦੇ ਅਜੇ ਨਹੀਂ ਜਾਣਾ।
ਹੂੰ। ਅੱਛਾ, ਮੰਮੀ ਨੇ ਮਨਾ ਕੀਤਾ ਵਾ।
ਆਂਟੀ ਜੀ, ਚਾਹ ਝੱਟ ਬਣ ਜਾਣੀ ਸੀ ਘੁੱਟ ਕੁ।
ਨੀ ਚਾਹ ਹੋ ਨੀ ਚਾਹ ਤੋਂ ਤੇ ਮੈਨੂੰ ਚੇਤਾ ਆਇਆ, ਮੈਂ ਤੇ ਉੱਤੇ ਦੁੱਧ ਤੱਤਾ ਧਰ ਆਈ ਆ, ਤੇ ਮਜਾਲ ਕੀ ਮੇਰੀਆਂ ਨੂੰਹਾਂ ਅੰਦਰੋਂ ਨਿਕਲ ਕੇ ਦੁੱਧ ਵੇਖ ਲੈਣਗੀਆਂ ਵੀ ਉੱਤੇ ਮੰਮੀ ਕੀ ਧਰ ਗਈ ਆ। ਉਹਨਾਂ ਫੋਨਾਂ ਦੇ ਟਿੱਚ ਟਿੱਚ ਲਾ ਛੱਡਣੀ ਆ। ਤੇ ਮੈਂ ਵੇਖਾਂ ਜਾ ਕੇ, ਨਾਲੇ ਮੈਂ ਤੇ ਨੂੰਹਾਂ ਨੂੰ ਕਦੀ ਵਿੱਚ ਕੰਮ ਡਾਈਆਂ ਨਹੀਂ, ਮੈਂ ਲਾਡਲੀਆਂ ਰੱਖੀਆਂ ਵਾ ਵੀ ਮੈਂ ਆਪੇ ਕਰ ਲੈਨੀ ਆ, ਘਰ ਦਾ ਹੀ ਦੋ ਕੰਮ ਕਰਨੇ ਹੁੰਦੇ ਆ ਤੇ ਮੈਂ ਆਪੇ ਕਰ ਲੈਨੀ ਆ। ਤੇ ਚੰਗਾ ਚੰਗਾ, ਮੈਂ ਜਾਵਾਂ ਹੁਣ, ਚੰਗਾ। ਨਾਲੇ ਆਉਂਦੀ ਆ ਨਾ ਭੈਣ ਜੀ ਤੇ ਮੈਂ ਫੇਰ ਆਉਣੀ ਆ, ਚੰਗਾ।
ਠੀਕ ਆਂਟੀ ਜੀ। ਕਿੰਨੀ ਚੰਗੀ ਨਾ ਆਂਟੀ ਜੀ, ਨੂੰਹਾਂ ਬਾਰੇ ਕਿੰਨਾ ਸੋਹਣਾ ਵਿਚਾਰ ਉਹਨਾਂ ਦਾ, ਮੇਰੀ ਸੱਸ ਵਾਂਗਰ। ਚਲੋ, ਹਰ ਇੱਕ ਦੇ ਘਰ ਪਰਮਾਤਮਾ ਇੱਦਾਂ ਹੀ ਚੰਗਾ ਰੱਖੇ।
ਮਨਾ ਨਿਕਲਣ ਦੀ ਕਰਾਂ, ਦਿਮਾਗ ਤੇ ਅੱਗੇ ਹੀ ਇਹਨਾਂ ਦੇ ਪੁੱਠੇ ਚੱਲਦੇ ਆ ਤੇ ਖਲਾਰੇ ਤੇ ਇਹਨਾਂ ਦੇ ਪੈਣ ਹੀ ਵਾਲੇ ਆ। ਉਹ ਨਾ ਗੱਲ ਨਾ ਹੋਵੇ ਵੀ ਮੇਰਾ ਹੀ ਨਾਂ ਲੱਗ ਜੇ ਸਾਰਾ ਹੀ। ਹਾਏ ਹਾਏ, ਇਹ ਤੇ ਉੱਤੇ ਹੀ ਆ ਗਏ।
ਮਨਜੀਤ, ਆਇਆ ਚਲੀ ਚਲੀ ਆ ਤੂੰ?
ਨਾ ਜਾਵਾਂ, ਮੈਂ ਤੇ ਵੇਖਣਾ ਹੀ, ਮੈਂ ਕਿਹਾ ਭੈਣ ਜੀ ਘਰ ਹੋਣੀ ਆ, ਤੇ ਮੈਂ ਵਹੁਟੀ ਹੀ ਘਰ, ਮੈਂ ਤੁਰੀ ਤੁਰੀ ਜਾਂਦੀ ਆ ਗਈ, ਮੈਂ ਜਾਵਾਂ ਹੁਣ। ਤੁਸੀਂ ਨਹੀਂ, ਮੈਂ ਜਾਨੀ ਆ, ਤੁਸੀਂ ਪੀਓ ਚਾਹ ਪਾਣੀ, ਮੈਂ ਫੇਰ ਆ ਜਾਊਂਗੀ ਕਿਸੇ ਦਿਨ।
ਨਹੀਂ ਚੱਲ ਆ ਜਾ, ਚੱਲ ਚਾਹ ਪੀ ਕੇ ਤੇ ਫੇਰ ਜਾਵੀਂ ਤੂੰ ਹੁਣ। ਚੱਲ ਵੇਖ ਲੈ, ਫਿਰ ਆ ਜਾਈਂ ਫਿਰ ਕਿਸੇ ਦਿਨ।
ਆਹੋ।
ਹਾਂ।
ਮੰਮੀ, ਲੱਗਦਾ ਨੇ ਸਾਨੂੰ ਜਾਂਦਿਆਂ ਵੇਖ ਲਿਆ ਏ ਤੇ ਮੌਕਾ ਪਾ ਕੇ ਤੇ ਆ ਗਈ ਆ। ਥੋੜਾ ਬਚ ਕੇ ਰਹੀਂ ਇੱਥੋਂ।
ਨਹੀਂ ਨਹੀਂ, ਕੋਈ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਲੱਗਣ ਤੇ ਮੈਨੂੰ ਇਦਾਂ ਦੀ ਗੱਲ ਡਈ ਆ, ਕੱਲੀ ਘਰ ਤੇ ਇਹ ਕੀ ਕਰਨ ਆਈ ਆ? ਇਹਨੂੰ ਇੰਨਾ ਨੀ ਪਤਾ ਵੀ ਜੇ ਘਰ ਨਹੀਂ ਹੈਗਾ ਤੇ ਮੈਂ ਚੱਲ ਜਾਂ।
ਨਹੀਂ ਉਹ ਨਹੀਂ, ਉਸ ਤਰ੍ਹਾਂ ਆ ਗਈ ਹੋਣੀ ਆ ਮਿਲਣ ਵਾਸਤੇ। ਹਜੇ ਵੇਖ ਲਾ, ਖਲਾਰਾ ਉਸ ਤਰ੍ਹਾਂ ਹੀ ਪਿਆ ਆ ਹਜੇ। ਲਿਆ ਮੈਂ ਫਿਰ ਆਹ ਲੀੜੇ ਜੋ।
ਆ ਗਏ?
ਹਾਂ, ਤੇ ਸੋਹਣੇ ਬੋਕਰ ਕਿਉਂ ਖੇਡਣ ਡੀਆਂ?
ਬੋਕਰ ਕੱਪੜੇ ਧੋਣ ਡੈ ਪਈ ਸੀ, ਇਸ ਕਰਕੇ ਲੇਟ ਹੋ ਗਈ, ਤਾਂ ਕਰਕੇ ਹੁਣ ਟਾਈਮ ਲੱਗਾ ਬੋਕਰ ਤੇ। ਮੈਂ ਕਿਹਾ ਬੋਕਰ ਫੇਰ ਲਵਾਂ।
ਹੈਂ, ਸਾਰੇ ਕੱਪੜੇ ਤੂੰ ਧੋਤੇ ਆ?
ਹਾਂਜੀ।
ਤੇ ਰੀਟਾ ਕਿੱਥੇ ਗਈ ਆ?
ਉਹ ਆਏ ਨਹੀਂ ਅੱਜ, ਕਹਿੰਦੇ ਦੋ ਦਿਨ ਵਾਸਤੇ ਨਹੀਂ ਆਉਣਾ ਉਹਨਾਂ ਨੇ।
ਦੋ ਦਿਨ ਵਾਸਤੇ ਨਹੀਂ ਆਉਣਾ?
ਮੰਮੀ ਕਹਿੰਦੇ ਸੀ, ਕਹਿੰਦੇ ਨਹੀਂ ਆਉਣਾ ਦੋ ਦਿਨ ਵਾਸਤੇ ਉਹਨਾਂ ਨੇ। ਕਿਉਂ?
ਤੇ ਸਾਰੇ ਕੱਪੜੇ ਤੂੰ ਧੋਤੇ ਆ?
ਹਾਂਜੀ।
ਤੇ ਮੰਮੀ ਨੇ ਕਿਹਾ?
ਹਾਂਜੀ।
ਹੋ ਗਈ ਤੁਹਾਡੇ ਵਾਲੀ, ਜੇ ਮੰਮੀ ਨੇ ਤੁਹਾਨੂੰ ਕਹਿ ਤਾ ਸੀ ਵੀ ਕੰਮ ਕਰਨਾ ਤੇ ਤੁਸੀਂ ਸਾਰਾ ਕੰਮ ਕਰ ਦਿੱਤਾ। ਤੁਹਾਨੂੰ ਨਹੀਂ ਪਤਾ ਵੀ ਤੁਹਾਡੀ ਦਵਾਈ ਚੱਲਦੀ ਆ ਤੇ ਡਾਕਟਰ ਨੇ ਤੁਹਾਨੂੰ ਰੈਸਟ ਦੱਸੀ ਆ?
ਮੈਂ ਕਿਹਾ ਵੀ ਸੀ ਮੰਮੀ ਨੂੰ, ਮੰਮੀ ਕਹਿੰਦੇ ਕੋਈ ਗੱਲ ਨਹੀਂ ਕਰ ਲਓ। ਆ ਸਾਰੇ ਕੱਪੜੇ ਮੰਮੀ ਦੇ ਕੇ ਗਏ ਮੈਨੂੰ।
ਜੇ ਤੁਹਾਨੂੰ ਮੰਮੀ ਨੇ ਕਹਿ ਤਾ ਸੀ ਤਾਂ ਤੁਸੀਂ ਮੇਰੇ ਨਾਲ ਗੱਲ ਕਰਦੇ, ਮੇਰੇ ਨਾਲ ਗੱਲ ਕਰਨੀ ਤੁਸੀਂ ਜ਼ਰੂਰੀ ਨਹੀਂ ਸਮਝੀ।
ਮੈਂ ਕਿਹਾ ਜਦੋਂ ਮੰਮੀ ਨੇ ਕਹਿ ਦਿੱਤਾ ਤੇ ਫਿਰ ਇਹਦੇ ਵਿੱਚ ਪੁੱਛਣਾ ਕੀ ਜ਼ਰੂਰੀ ਸੀ, ਮੈਂ ਤਾਂ ਕਰਕੇ ਤੁਹਾਨੂੰ ਪੁੱਛਿਆ ਨਹੀਂ।
ਚਲੋ ਮੈਂ ਕਰ ਲੈਂਦਾ ਮੰਮੀ ਨਾਲ ਗੱਲ, ਕੋਈ ਗੱਲ ਨਹੀਂ।
ਨਹੀਂ ਰਹਿਣ ਦੋ, ਹੁਣ ਹੋ ਗਿਆ ਕੰਮ।
ਨਹੀਂ, ਮੈਨੂੰ ਕਰ ਲੈਣ ਦਿਓ ਗੱਲ ਮੰਮੀ ਨਾਲ, ਕੋਈ ਨਹੀਂ।
ਹਾਏ ਹਾਏ, ਕਿਤੇ ਬੋਲਣ ਨਾ ਹੁਣ।
ਮੰਮੀ, ਹੱਦ ਹੋ ਗਈ ਵੈਸੇ ਤੁਹਾਡੇ ਵਾਲੀ, ਇਹ ਕੀ ਮੈਂ ਸੁਣ ਡਿਆ ਵਾਂ?
ਕੀ ਹੋਇਆ?
ਕੀ ਹੋਇਆ ਵਾ? ਆ ਸਾਰੇ ਕੱਪੜੇ ਜਿਹੜੇ ਤਾਰ ਤੇ ਸੁੱਕਣੇ ਪਾਏ ਆ, ਚਾਦਰਾਂ ਗਲਾਸ ਤੱਕ ਉਹਨੇ ਧੋਤੇ ਆ।
ਤੇ ਫਿਰ ਕੀ ਹੋ ਗਿਆ? ਤੋ ਤੇਰੇ ਘਰ ਦਾ ਹੀ ਕੰਮ ਕੀਤਾ, ਕਿਹੜਾ ਬਾਹਰ ਦਾ ਕੰਮ ਕੀਤਾ ਉਹਨੇ?
ਹੈਂ ਮੰਮੀ, ਇਹ ਗੱਲ ਤੁਸੀਂ ਕਹਿਣ ਡੇ ਜੇ? ਮੰਮੀ, ਚੰਗਾ ਭਲਾ ਤੁਹਾਨੂੰ ਪਤਾ ਵਾ ਵੀ ਉਹਦੀ ਦਵਾਈ ਚੱਲਣ ਡਈ ਆ ਤੇ ਉਹਨੇ ਭਾਰਾ ਕੰਮ ਨਹੀਂ ਕਰਨਾ, ਡਾਕਟਰ ਨੇ ਉਹਨੂੰ ਰੈਸਟ ਦੱਸੀ ਆ, ਤੇ ਤੁਸੀਂ ਫਿਰ ਵੀ ਆਪਣੇ ਹੱਥੀਂ ਸਾਰੇ ਕੱਪੜੇ ਉਹਨੂੰ ਦੇ ਗਏ ਧੋਣ ਵਾਸਤੇ। ਤੇ ਨਾਲੇ ਰੀਟਾ ਕਿੱਥੇ ਗਈ, ਮੈਨੂੰ ਪਹਿਲਾਂ ਇਹ ਗੱਲ ਦੱਸੋ।
ਕੋਈ ਨੀ ਪੁੱਤ, ਕੰਮ ਕਰਦਾ ਹੀ ਚੰਗੇ ਲੱਗੀਦਾ, ਸਰੀਰ ਤੇ ਚੰਗਾ ਰਹਿੰਦਾ ਆ। ਤੇ ਰੀਟਾ ਦੀ ਗੱਲ ਰਹੀ, ਰੀਟਾ ਵਿਆਹ ਗਈ ਆ ਦੋ ਤਿੰਨਾਂ ਦਿਨਾਂ ਵਾਸਤੇ। ਉਹ ਆਂਦੀ ਸੀ ਮੈਂ ਤਿੰਨ ਕੁ ਦਿਨ ਨਹੀਂ ਮੈਂ ਆਉਣਾ, ਤਾਂ ਕਰਕੇ ਉਹ ਛੁੱਟੀ ਕੀਤੀ ਉਹਨੇ।
ਚੱਲ ਜੇ ਉਹਨੇ ਨਹੀਂ ਆਉਣਾ ਤਾਂ ਤੁਸੀਂ ਮੈਨੂੰ ਦੱਸ ਦੇ, ਮੈਂ ਹੋਰ ਕੋਈ ਅਰੇਂਜਮੈਂਟ ਕਰ ਲੈਂਦਾ, ਹੋਰ ਕਿਸੇ ਨੂੰ ਕਹਿ ਲੈਂਦੇ, ਤੁਸੀਂ ਉਹਨੂੰ ਦੇਣੇ ਸੀ ਕੱਪੜੇ ਧੋਣ ਵਾਸਤੇ। ਇੱਕ ਬੰਨੇ ਤੁਸੀਂ ਕਹਿਣ ਡੇ ਵੀ ਸਾਨੂੰ ਔਲਾਦ ਚਾਹੀਦੀ ਆ, ਤੁਸੀਂ ਕਾਹਲੇ ਪਏ ਮੁੜ ਕੇ ਮੈਨੂੰ ਸਮਝਾਉਂਦੇ ਜੋ ਉਹਨੂੰ ਵੀ ਕਹਿੰਦੇ ਆ। ਤਾਂਹੀਓ ਪਰਸੋਂ ਆ ਕੇ ਮੇਰੇ ਲਾਗੇ ਡਈ ਸੀ ਰੋਣ ਵੀ ਮੰਮੀ ਇੱਦਾਂ ਮੈਨੂੰ ਕਹਿਣ ਡੇ ਆ, ਤੇ ਮੈਂ ਫੇਰ ਵੀ ਉਹਨੂੰ ਦਿਲਾਸਾ ਦਿੱਤਾ ਵੀ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਮੰਮੀ ਨੂੰ ਆਪ ਸਮਝਾ ਦਾਂਗਾ। ਫਿਰ ਤੁਸੀਂ ਵੀ ਇੱਦਾਂ ਦੇ ਕੰਮ ਨਾ ਨਾ ਕਰੋ।
ਚੱਲ ਪੁੱਤ, ਕੰਮ ਕਰਦੇ ਹੀ ਚੰਗੇ ਰਹੀਦਾ ਆ, ਸਰੀਰ ਵੀ ਚੰਗਾ ਰਹਿੰਦਾ ਆ, ਤਾਂ ਮੈਂ ਉਹਨੂੰ ਆਖਿਆ ਚੱਲ ਇੰਨਾ ਕੁ ਕੰਮ ਕਰ ਲਾ।
ਮੰਮੀ, ਮੈਨੂੰ ਯਕੀਨ ਨਹੀਂ ਹੋਣ ਡਿਆ ਵੀ ਇਹ ਗੱਲ ਤੁਸੀਂ ਕਹਿਣ ਡੇ ਹੋ। ਜੇਕਰ ਮੰਮੀ ਤੁਹਾਡੇ ਅੱਗੇ ਉਹ ਬੋਲਦੀ ਨਹੀਂ ਨਾ, ਤੇ ਤੁਸੀਂ ਉਹਦੀ ਚੁੱਪ ਦਾ ਫਾਇਦਾ ਉਠਾਉਣ ਡੇ ਜੇ। ਨਾ ਮੈਨੂੰ ਪਤਾ ਮੰਮੀ ਵੀ ਘਰ ਦਾ ਮਾਹੌਲ ਤੁਸੀਂ ਖਰਾਬ ਕਰਨ ਡੇ ਜੇ, ਤੇ ਤੁਹਾਡੇ ਵਰਗੀਆਂ ਕਈ ਜਿਹੜੀਆਂ ਮਾਵਾਂ ਨਾ ਲੋਕਾਂ ਪਿੱਛੇ ਲੱਗ ਕੇ ਘਰ ਬਚਾ ਵੀ ਲੈ ਬਚਾ ਵੀ ਲੈਂਦੀਆਂ ਤੇ ਉਜਾੜ ਵੀ ਲੈਂਦੀਆਂ ਵਾ।
ਜਾਓ ਜਾ, ਐਵੇਂ ਤੱਤਾ ਨਾ ਹੋ, ਫਿਰ ਕੀ ਹੋਇਆ ਉਹਨੇ ਕੰਮ ਕਰ ਲਿਆ ਤੇ ਘਸ ਨਹੀਂ ਹੋ ਗਈ ਕਿਤੇ।
ਠੀਕ ਆ, ਨਹੀਂ ਨਾ ਘਸ ਗਈ ਫਿਰ ਖਡਾ ਲਓ ਫਿਰ ਪੋਤੀਆਂ ਪੋਤੇ ਤੁਸੀਂ ਵੀ।
ਚੱਲ ਕੋਈ ਨੀ, ਜਦੋਂ ਕਰਮਾਂ ਚ ਹੋਏ ਉਦੋਂ ਮਿਲ ਹੀ ਜਾਣੇ ਆ। ਅੰਦਰ ਹੀ ਗਿਆ, ਪਤਾ ਨੀ ਕੀ ਸਿਖਾਲਤਾ ਹੁਣ, ਫੂੰ ਫੂੰ ਕਰਦਾ ਬਾਹਰ ਆ ਗਿਆ। ਕਿਸ ਤਰ੍ਹਾਂ ਆਣ ਕੇ ਬੋਲਿਆ ਮੇਰੇ ਨਾਲ। ਕੀ ਹੋ ਗਿਆ ਜੇ ਦੋ ਲੀੜੇ ਧੋਲੇ ਉਹਨੇ ਤੇ ਹੈਂ? ਉਹ ਕਹਿੰਦਾ ਉਹਨੇ ਭਾਰ ਸਿਰ ਤੇ ਚੁੱਕ ਲਿਆ ਤੇ ਆਣ ਕੇ ਕਿਸ ਤਰ੍ਹਾਂ ਮੇਰੇ ਗਲ ਪੈ ਗਿਆ ਆ। ਕਿੰਨਾ ਚਿਰ ਮੈਂ ਬਾਲ ਕੇ ਖਵਾਲਤੀਆਂ, ਹੁਣ ਤੇ ਮੈਨੂੰ ਉੱਕਾ ਨਹੀਂ ਇਹ ਚੰਗੀ ਲੱਗਦੀ ਕਿਤੇ। ਇਹਨੂੰ ਕਿੱਡਾ ਹੇਜ ਉਹਰਾ ਆਉਂਦਾ ਕਿਤੇ ਚੰਦਰੇ ਨੂੰ।
ਆਂਟੀ ਜੀ, ਆਂਟੀ ਜੀ, ਆਪਾਂ ਖੇਡ ਲਈਏ?
ਹਾਂ, ਖੇਡ ਲਓ ਪੁੱਤ, ਆ ਜਾਓ।
ਹਾਂਜੀ।
ਨਿਆਣੇ ਆਏ ਤਾਂ ਕਿੱਡਾ ਸੋਹਣਾ ਲੱਗਣ ਡਿਆ ਵਿਹੜਾ। ਇਹਨੇ ਕਲੈਣੀ ਜੀ ਨੇ ਪਤਾ ਨਹੀਂ ਮੈਨੂੰ ਕਦੇ ਪੋਤੇ ਪੋਤੀਆਂ ਦਾ ਮੂੰਹ ਵਿਖਾਲਣਾ ਕਿਤੇ। ਸਹਿ ਸਹਿ ਜੇ ਖੇਲਿਓ ਕਿ ਸੱਟ ਨਾ ਲਵਾ ਲਿਓ। ਚੰਗਾ, ਹੌਲੀ ਹੌਲੀ ਖੇਡੋ।